ਪੰਜਾਬ ਦੀ ਹਵਾ ਦੇ ਵਿੱਚ ਪਹਿਲਾਂ ਨਾਲੋਂ ਸੁਧਾਰ ਹੋਇਆ ਹੈ। ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ Air quality index ਦੋ ਸੌ ਤੋਂ ਹੇਠ ਆ ਗਿਆ, ਰਾਹਤ ਭਰੀ ਖਬਰ ਹੈ। ਹਾਲਾਂਕਿ ਕਪੂਰਥਲਾ ਦੇ ਵਿੱਚ A Q I ਦੋ ਸੌ ਦਸ ਤੇ ਅਬੋਹਰ ਦੇ ਵਿੱਚ Air quality index ਦੋ ਸੌ ਸੱਤਰ ਦਰਜ ਕੀਤਾ ਗਿਆ। ਦੱਸ ਦਈਏ ਕਿ ਦੀਵਾਲੀ ਵਾਲੇ ਦਿਨ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ Air quality index ਬਹੁਤ ਉੱਤੇ ਚਲਾ ਗਿਆ ਸੀ, ਸਾਹ ਲੈਣਾ ਔਖਾ ਹੋ ਗਿਆ ਸੀ, ਪੰਜਾਬ ਦੀ ਆਬੋ ਹਵਾ ਜ਼ਹਿਰੀਲੀ ਹੋ ਗਈ ਸੀ, ਕਿਉਂਕਿ ਕਪੂਰਥਲਾ ਦੇ ਵਿੱਚ ਤਾਂ ਇਹ ਗਿਆਰਾਂ ਸੌ ਨੂੰ ਵੀ ਪਾਰ ਕਰ ਗਿਆ ਸੀ। ਤਾਂ ਹੁਣ ਦੁਬਾਰਾ ਤੋਂ ਪੰਜਾਬ ਦੀ ਹਵਾ ਦੇ ਵਿੱਚ ਪਹਿਲਾਂ ਨਾਲੋਂ ਸੁਧਾਰ ਹੋਇਆ ਹੈ। ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ Air quality index ਦੋ ਸੌ ਤੋਂ ਹੇਠਾਂ ਆ ਗਿਆ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਗ੍ਰਾਫਿਕਸ ਦੇ ਜ਼ਰੀਏ ਕਿ ਕਿੰਨਾ ਕਿੰਨਾ Air quality index ਹੈ ਤੁਹਾਡੇ ਇਲਾਕੇ ਦੇ ਵਿੱਚ। ਤੇ ਇਸ ਵੇਲੇ ਦਿੱਲੀ ਦੇ ਵਿੱਚ ਹਾਲੇ ਵੀ ਹਵਾ ਦੇ ਵਿੱਚ ਸੁਧਾਰ ਨਹੀਂ ਹੋਇਆ ਤੇ ਪੰਜਾਬ ਦੇ ਵਿੱਚ ਜ਼ਰੂਰ, ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ Air quality index ਦੇ ਵਿੱਚ ਸੁਧਾਰ ਹੋਇਆ। ਜੇਕਰ ਸ਼ਹਿਰਾਂ ਦੀ ਗੱਲ ਕੀਤੀ ਜਾਵੇ, ਤੁਹਾਨੂੰ ਡੇਟ ਵਾਈਜ਼ ਦਿਖਾਉਂਦੇ ਹਾਂ ਕਿ ਖਤਰਾ ਕਿੰਨਾ ਹੈ। ਪੱਚੀ ਅਕਤੂਬਰ ਦੋ ਹਜ਼ਾਰ ਪੱਚੀ ਦੀ ਗੱਲ ਕੀਤੀ ਜਾਵੇ, ਦੁਪਹਿਰ ਬਾਰਾਂ ਵਜੇ ਦੀ ਦਿੱਲੀ ਦੇ ਵਿੱਚ Air quality index ਦੋ ਸੌ ਪੰਦਰਾਂ ਰਿਕਾਰਡ ਕੀਤਾ ਗਿਆ ਹੈ। ਹਾਲਾਂਕਿ ਸਹੀ ਤਾਂ ਪੰਜਾਹ ਸੌ ਤੱਕ ਹੀ ਹੁੰਦਾ ਏ, ਪਰ ਕਿਉਂਕਿ ਹੁਣ ਆਦੀ ਹੋ ਗਏ ਨੇ ਲੋਕ, ਇਸ ਕਰਕੇ ਇਸ ਨੂੰ ਵੀ ਠੀਕ ਮੰਨਿਆ ਜਾਣ ਲੱਗਾ ਏ। ਤਾਂ ਦਿੱਲੀ ਦੇ ਵਿੱਚ Air quality index ਦੋ ਸੌ ਪੰਦਰਾਂ ਰਿਕਾਰਡ ਕੀਤਾ ਗਿਆ ਹੈ। ਪ੍ਰਦੂਸ਼ਣ ਦੇ ਮੀਟਰ ਦੀ ਅਸੀਂ ਗੱਲ ਕਰ ਰਹੇ ਹਾਂ ਇਸ ਕਰਕੇ ਕਿ Air quality index ਕਿੰਨਾ ਹੈ, ਕਿ ਤੁਸੀਂ ਸ਼ੁੱਧ ਹਵਾ ਕਿੰਨੀ ਹੈ, ਕਿਸ ਦੇ ਵਿੱਚ ਸਹੀ ਸਾਹ ਲੈ ਸਕਦੇ ਹੋ। ਪੰਜਾਬ ਦਾ ਜੇਕਰ ਤੁਸੀਂ ਡਾਟਾ ਦੇਖੋ ਤਾਂ ਪੰਜਾਬ ਦੇ ਵਿੱਚ ਐਵਰੇਜ Air quality index ਇੱਕ ਸੌ ਬਹੱਤਰ ਹੈ। ਤਾਂ ਪੰਜਾਬ ਦਾ Air quality index ਦੇ ਵਿੱਚ ਸੁਧਾਰ ਹੋਇਆ ਪਿਛਲੇ ਦਿਨਾਂ ਦੇ ਮੁਕਾਬਲੇ, ਕਿਉਂਕਿ ਦੀਵਾਲੀ ਦੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਕਈ ਸ਼ਹਿਰਾਂ ਦੇ ਵਿੱਚ ਪੰਜ ਸੌ, ਸੱਤ ਸੌ, ਹਜ਼ਾਰ ਵੀ ਰਿਕਾਰਡ ਕੀਤਾ ਗਿਆ। ਤੇ ਹਰਿਆਣਾ ਦਾ Air quality index ਇੱਕ ਸੌ ਤਿਰਾਸੀ ਹੈ। Air quality index ਜਿਹੜਾ ਹੈ ਉਹ ਇੱਕ ਸੌ ਤਿਰਾਸੀ ਮਾਪਿਆ ਗਿਆ ਹੈ। ਇਹ ਕੱਲ ਜਿਹੜਾ ਪੱਚੀ ਅਕਤੂਬਰ ਬਾਰਾਂ ਵਜੇ ਦਾ ਡਾਟਾ ਅਸੀਂ ਤੁਹਾਨੂੰ ਦੱਸ ਰਹੇ ਹਾਂ। ਚੰਡੀਗੜ੍ਹ ਦੇ ਵਿੱਚ ਫਰਕ ਹੈ, ਦਿੱਲੀ ਦਾ ਸਭ ਤੋਂ ਵੱਧ ਹੈ, ਦੂਜੇ ਨੰਬਰ ਤੇ ਪੰਜਾਬ ਤੇ ਹਰਿਆਣਾ ਹੈ, ਤੀਜੇ ਨੰਬਰ ਤੇ ਚੌਥੇ ਤੇ ਚੰਡੀਗੜ੍ਹ ਹੈ। ਸਿਟੀ ਬਿਊਟੀਫੁਲ ਚੰਡੀਗੜ੍ਹ ਦੇ ਵਿੱਚ ਇਸ ਵੇਲੇ Air quality index ਇੱਕ ਸੌ ਛਿਆਲੀ ਹੈ ਜਿਹੜਾ ਮਾਪਿਆ ਗਿਆ ਹੈ। ਤਾਂ ਥੋੜਾ ਥੋੜਾ ਜਿਹੜਾ ਹੁਣ ਕਹਿ ਸਕਦੇ ਹਾਂ ਕਿ ਹਵਾ ਸਹੀ ਹੋਈ ਹੈ ਜਾਂ ਰਾਹਤ ਭਰੀ ਹੈਗੀ ਹੈ, ਇਹ ਕਹਿ ਸਕਦੇ ਹਾਂ। ਜੇਕਰ ਆਨੰਦ ਵਿਹਾਰ ਦਿੱਲੀ ਦੀ ਗੱਲ ਕੀਤੀ ਜਾਵੇ ਤਾਂ Air quality index ਦੋ ਸੌ ਅੱਠ ਹੈ। ਇੱਥੇ ਜਿਹੜਾ ਰਿਕਾਰਡ ਕੀਤਾ ਗਿਆ ਹੈ ਆਨੰਦ ਵਿਹਾਰ ਦਿੱਲੀ ਦੇ ਵਿੱਚ Air quality index ਦੋ ਸੌ ਤੋਂ ਪਾਰ ਹੋਇਆ ਹੋਇਆ ਹੈ। ਤਾਂ ਇਹ ਜਿਹੜੇ ਵੱਖ-ਵੱਖ ਸ਼ਹਿਰਾਂ ਦਾ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਰਨਾਲ ਦੇ ਵਿੱਚ Air quality index ਦੋ ਸੌ ਰਿਕਾਰਡ ਕੀਤਾ ਗਿਆ ਹੈ। ਵੱਖ-ਵੱਖ ਸ਼ਹਿਰਾਂ ਦੀ ਇਹ ਤਸਵੀਰ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪਰਾਲੀ ਦੇ ਵੀ ਮਾਮਲੇ ਸਾਹਮਣੇ ਆਏ, ਵੱਡੇ ਪੱਧਰ ਤੇ ਪਟਾਕੇ ਵੀ ਚਲਾਏ ਗਏ। ਕਪੂਰਥਲਾ ਦੇ ਵਿੱਚ ਸੁਧਾਰ ਹੋਇਆ, ਦੋ ਸੌ ਦਸ ਰਹਿ ਗਿਆ, ਕਿਉਂਕਿ ਕਪੂਰਥਲਾ ਦੇ ਵਿੱਚ ਦੀਵਾਲੀ ਵਾਲੇ ਦਿਨ ਗਿਆਰਾਂ ਸੌ ਤੋਂ ਪਾਰ ਹੋ ਗਿਆ ਸੀ, ਕਰੀਬ-ਕਰੀਬ ਗਿਆਰਾਂ ਸੌ ਪਝੱਤਰ ਰਿਕਾਰਡ ਕੀਤਾ ਗਿਆ ਸੀ Air quality index. ਤੇ ਜੇਕਰ ਹੁਣ ਗੱਲ ਕਰੀਏ ਅਬੋਹਰ ਦੀ ਤਾਂ ਇੱਥੇ Air quality index ਦੋ ਸੌ ਸੱਤਰ ਹੈ।
ਕਿਉਂਕਿ ਇੱਥੇ ਵੀ Air quality index ਜਿਹੜਾ ਦੀਵਾਲੀ ਵਾਲੇ ਦਿਨ ਕਾਫੀ ਜ਼ਿਆਦਾ ਸੀ, ਤਾਂ ਸਾਹ ਦੇ ਮਰੀਜ਼ ਜਿਹੜੇ ਨੇ, ਅਸਥਮਾ ਦੇ ਮਰੀਜ਼ ਜਿਹੜੇ ਨੇ, ਬੱਚੇ ਨੇ, ਬਜ਼ੁਰਗ ਨੇ, ਉਹਨਾਂ ਨੂੰ ਬਹੁਤ ਮੁਸ਼ਕਿਲ ਹੋ ਜਾਂਦੀ ਹੈ ਇਹਨਾਂ ਦਿਨਾਂ ਦੇ ਵਿੱਚ ਤੇ ਬਿਮਾਰੀਆਂ ਵੀ ਵੱਧ ਜਾਂਦੀਆਂ ਨੇ। ਕੁਰੂਕਸ਼ੇਤਰ ਦਾ Air quality index ਇੱਕ ਸੌ ਸਤੱਤਰ ਰਿਕਾਰਡ ਕੀਤਾ ਗਿਆ। ਇਹ Air quality index ਇੱਕ ਸੌ ਸਤੱਤਰ ਮਾਪਿਆ ਗਿਆ, ਦੋ ਸੌ ਤੋਂ ਹੇਠਾਂ। ਇਸ ਨੂੰ ਵੀ ਥੋੜਾ ਜਿਹਾ ਕਹਿ ਸਕਦੇ ਹਾਂ ਕਿ ਠੀਕ ਹੈ ਪਹਿਲਾਂ ਦੇ ਮੁਕਾਬਲੇ। ਜਲੰਧਰ ਦਾ Air quality index ਵੀ ਇੱਕ ਸੌ ਸੱਤਰ ਰਿਕਾਰਡ ਕੀਤਾ ਗਿਆ। ਹਾਲਾਂਕਿ ਜਦੋਂ ਪਿਛਲੇ ਦਿਨਾਂ ਦੇ ਵਿੱਚ ਬਾਰਿਸ਼ਾਂ ਹੋਈਆਂ ਤਾਂ ਪੰਜਾਬ ਦੇ ਵਿੱਚ ਵੀ Air quality index ਪੰਜਾਹ ਦੇ ਨੇੜੇ ਤੇੜੇ ਆ ਗਿਆ ਸੀ, ਜਿਹੜਾ ਕਿ ਸ਼ੁੱਧ ਜੇਕਰ ਬਿਲਕੁਲ ਸਾਫ਼ ਹਵਾ ਤੁਸੀਂ ਮੰਨੀ ਜਾਵੇ ਤਾਂ ਉਹ ਪੰਜਾਹ ਹੀ ਹੁੰਦਾ ਹੈ। ਤੇ ਜੇਕਰ ਲੁਧਿਆਣਾ ਜਿਹੜਾ ਸਨਅਤੀ ਸ਼ਹਿਰ ਹੈ ਜਿੱਥੇ ਫੈਕਟਰੀਆਂ ਨੇ, ਉਹਦਾ Air quality index ਇਸ ਵੇਲੇ ਇੱਕ ਸੌ ਪਝੱਤਰ ਹੈ, ਕਿਉਂਕਿ ਜਿਹੜਾ ਭਾਰਤ ਹੈ ਉੱਥੇ ਕੰਸਟਰਕਸ਼ਨ ਲਗਾਤਾਰ ਚੱਲਦੀ ਰਹਿੰਦੀ ਹੈ, ਮਿੱਟੀ ਧੂੜ ਉੱਡਦੀ ਰਹਿੰਦੀ ਹੈ ਤੇ ਦੂਜੇ ਪਾਸੇ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਬੰਬ ਪਟਾਕੇ ਚਲਾਏ ਨੇ ਉਹਦਾ ਵੀ ਅਸਰ ਹੈ, ਫੈਕਟਰੀਆਂ ਵੀ ਨੇ। ਅੰਮ੍ਰਿਤਸਰ ਦੇ ਵਿੱਚ Air quality index ਇੱਕ ਸੌ ਪਚਾਸੀ ਹੈ, ਗੁਰੂ ਨਗਰੀ ਅੰਮ੍ਰਿਤਸਰ, ਇੱਥੇ ਵੱਡਾ ਸ਼ਹਿਰ ਹੈ ਪੰਜਾਬ ਦਾ, Air quality index ਇੱਕ ਸੌ ਪਚਾਸੀ ਰਿਕਾਰਡ ਕੀਤਾ ਗਿਆ। ਮੋਹਾਲੀ ਦੇ ਵਿੱਚ ਕਾਫੀ ਸਹੀ ਮੰਨਿਆ ਜਾ ਸਕਦਾ ਹੈ, ਕਿਉਂਕਿ ਜਿੰਨੇ ਵੀ ਹੁਣ ਤੱਕ ਤੁਸੀਂ ਦੇਖਿਆ, ਚਾਹੇ ਚੰਡੀਗੜ੍ਹ ਦਾ, ਚਾਹੇ ਪੰਜਾਬ ਦੇ ਵੱਖ ਸ਼ਹਿਰਾਂ ਦਾ, ਵੱਖ-ਵੱਖ ਸ਼ਹਿਰਾਂ ਦਾ, ਉਹਦੇ ਨਾਲੋਂ ਮੋਹਾਲੀ ਬਿਲਕੁਲ ਥੋੜਾ ਜਿਹਾ ਫਰਕ ਨਜ਼ਰ ਆ ਰਿਹਾ, ਘੱਟ ਹੈ Air quality index, ਭਾਵ ਆਬੋ ਹਵਾ ਸ਼ੁੱਧ ਹੈ ਮੋਹਾਲੀ ਦੀ, ਇਹ ਕਹਿ ਸਕਦੇ ਹਾਂ ਬਾਕੀ ਸ਼ਹਿਰਾਂ ਦੇ ਮੁਕਾਬਲੇ। ਤੇ ਪਟਿਆਲਾ ਦੇ ਵਿੱਚ Air quality index ਇੱਕ ਸੌ ਬਾਹਠ ਰਿਕਾਰਡ ਕੀਤਾ ਗਿਆ ਹੈ। ਜੇਕਰ ਐਵਰੇਜ ਦੀ ਗੱਲ ਕੀਤੀ ਜਾਵੇ ਤਾਂ ਐਵਰੇਜ ਨਾਲੋਂ ਪਟਿਆਲਾ ਵੀ ਥੋੜਾ ਜਿਹਾ ਸਹੀ ਹੈ। ਹਾਲੇ ਹੋਰ ਇਸ ਦੇ ਲਈ ਕੋਸ਼ਿਸ਼ਾਂ ਕਰਨੀਆਂ ਪੈਣਗੀਆਂ ਕਿ ਪ੍ਰਦੂਸ਼ਣ ਨਾ ਹੋਵੇ। Air quality index ਬਠਿੰਡਾ ਦੇ ਵਿੱਚ ਇੱਕ ਸੌ ਤਿਹੱਤਰ ਰਿਕਾਰਡ ਕੀਤਾ ਗਿਆ ਹੈ, ਤਾਂ ਐਵਰੇਜ ਦੇ ਤੌਰ ਤੇ ਇੱਕ ਸੌ ਤਿਹੱਤਰ ਜਿੰਨਾ ਕੁ ਪੰਜਾਬ ਦਾ ਉਨਾ ਕੁ ਬਠਿੰਡਾ ਦੇ ਵਿੱਚ ਵੀ ਇਹ Air quality index ਰਿਕਾਰਡ ਕੀਤਾ ਗਿਆ। ਪਠਾਨਕੋਟ ਦਾ Air quality index ਇੱਕ ਸੌ ਉਣੰਜਾ, ਇਹ ਬਾਕੀਆਂ ਨਾਲੋਂ ਹੋਰ ਘੱਟ ਹੈ ਕਿਉਂਕਿ ਇਹ ਨੀਮ ਪਹਾੜੀ ਇਲਾਕਾ ਆ ਜਾਂਦਾ ਏ ਪਠਾਨਕੋਟ ਦਾ, ਇੱਥੇ Air quality index ਜਿਹੜਾ ਹੈ ਇੱਕ ਸੌ ਉਣੰਜਾ ਹੈ। ਹਾਲਾਂਕਿ ਜੇਕਰ ਸ਼ੁੱਧ ਹਵਾ ਦੀ ਗੱਲ ਹੈ ਤਾਂ ਪੰਜਾਹ ਸੌ ਤੱਕ ਹੀ ਹੋਣੀ ਚਾਹੀਦੀ ਹੈ, ਪਰ ਫਿਰ ਵੀ ਅੰਬਾਲਾ ਦੇ ਵਿੱਚ ਵੀ Air quality index ਇੱਕ ਸੌ ਉਣੰਜਾ ਦਰਜ ਕੀਤਾ ਗਿਆ। ਜੇਕਰ ਬਾਰਿਸ਼ਾਂ ਹੋ ਜਾਣ, ਉਹਦੇ ਨਾਲ ਜਦੋਂ ਪੋਲਿਊਸ਼ਨ ਘਟ ਜਾਂਦਾ ਹੈ, ਧੂੜ ਮਿੱਟੀ ਘਟ ਜਾਂਦੀ ਹੈ, ਉਹਦੇ ਨਾਲ ਕਾਫੀ ਫਾਇਦਾ ਹੁੰਦਾ ਹੈ। ਤੇ ਇਸ ਵੇਲੇ ਜਿਹੜੇ ਵੱਖ-ਵੱਖ ਸ਼ਹਿਰਾਂ ਦਾ ਮੀਟਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ Air quality index ਦੇ ਤੌਰ ਤੇ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਤੁਹਾਡੇ ਸ਼ਹਿਰ ਦੀ ਹਵਾ ਕਿੰਨੀ ਸ਼ੁੱਧ ਹੈ, ਕਿੰਨੀ ਗੰਧਲੀ ਹੋ ਚੁੱਕੀ ਹੈ ਆਬੋ ਹਵਾ ਤੁਹਾਡੇ ਸ਼ਹਿਰ ਦੀ, ਕਿਸ ਤਰ੍ਹਾਂ ਦੀ ਹਵਾ ਦੇ ਵਿੱਚ ਤੁਸੀਂ ਇਸ ਵੇਲੇ ਸਾਹ ਲੈ ਰਹੇ ਹੋ। ਤਾਂ ਇਹ ਜਿਸ ਢੰਗ ਦੇ ਨਾਲ ਅਸੀਂ ਤੁਹਾਨੂੰ ਇਹ ਤਸਵੀਰਾਂ ਦਿਖਾਈਆਂ ਗ੍ਰਾਫਿਕਸ ਦੇ ਜ਼ਰੀਏ ਕਿ ਕਿੰਨਾ ਕਿੰਨਾ ਇਹ ਇਸ ਵੇਲੇ Air quality index ਹੈ ਵੱਖ-ਵੱਖ ਸ਼ਹਿਰਾਂ ਦਾ।